ਕਿਸਾਨ ਵੀਰੋ, ਸਵਾਗਤ ਹੈ ਸਾਰਿਆਂ ਦਾ Vapari YouTube channel ਤੇ। ਤੇ ਵੀ ਰੋਜ਼ ਦੀ ਤਰ੍ਹਾਂ ਅੱਜ ਫਿਰ ਕੋਟਕਪੂਰਾ ਤੂੜੀ ਦੀ ਬੋਲੀ ਤੇ। ਤੇ ਤਰੀਕ ਦੀ ਬਈ ਗੱਲ ਕਰੀਏ, ਅੱਜ ਤਰੀਕ ਜਿਹੜੀ ਅੱਜ ਹੋ ਗਈ ਹੈ ਬਾਰਾਂ ਅਕਤੂਬਰ ਦੋ ਹਜ਼ਾਰ ਪੱਚੀ, ਦਿਨ ਐਤਵਾਰ। ਤੇ ਟਰਾਲੀਆਂ ਬਈ ਅੱਜ ਰਹਿ ਗਈਆਂ ਤਿੰਨ, ਤਿੰਨ ਨਗ ਜਿਹੜੇ ਅੱਜ ਆਏ ਆ। ਤੇ ਬਾਕੀ ਰੇਟ ਅੱਜ ਦਾ ਦੇਖਾਂ ਕੀ ਜਾਂਦਾ। ਤੇ ਕੱਲ ਦੇ ਰੇਟ ਦੀ ਵੀ ਗੱਲ ਕਰੀਏ, ਕੱਲ ਦਾ ਜਿਹੜਾ ਰੇਟ ਸੀ ਇੱਕ ਟਰਾਲੀ ਗਈ ਸੀ ਚਾਰ ਸੌ ਪਚਵੰਜਾ, ਤੇ ਬਾਕੀ ਬਈ ਜਿਹੜੀਆਂ ਸਾਢੇ ਤਿੰਨ ਸੌ ਤੋਂ ਲੈ ਕੇ ਚਾਰ ਸੌ ਦੇ ਅੰਦਰ ਅੰਦਰ ਜਿਹੜੀ ਤੂੜੀ ਰਹਿ ਗਈ ਸੀਗੀ। ਤੇ ਅੱਜ ਬਈ ਦੇਖਦੇ ਆ।
ਨਹੀਂ ਨਹੀਂ, ਸ਼ੈੱਡ ਦੇ ਵਿੱਚੋਂ ਆਈ ਆ। ਕਈ ਵਾਰੀ ਉਹ ਕੰਧ ਦੇ ਨਾਲ ਹੁੰਦੀ, ਹੋਰ ਕੀ।
ਤਾਂ ਨਹੀਂ ਹੋਇਆ। ਚੱਲ ਮੜਾ ਬਾਈ ਨੂੰ ਆ ਜਾਂਦੇ, ਔਖਾ ਹੁੰਦਾ ਹੁੰਦਾ।
ਇਹਦਾ ਕਈ ਵਾਰੀ ਟਾਂਗਰ ਦਾ ਰੰਗ ਹੀ ਕਈ ਵਾਰੀ ਇਹੋ ਜਿਹਾ ਹੁੰਦਾ ਨਾ।
ਰੰਗ ਜ਼ਰੂਰ ਹੈਗਾ ਤੂੜੀ ਸੀ। ਹਾਂ, ਬੋਲੋ ਬਾਈ।
ਉਹ ਇੱਧਰ ਤੇ ਨਹੀਂ ਆਉਂਦਾ, ਉਹ ਬਾਈਪਾਸ ਆਇਆ ਟੱਪ ਜਾਂਦਾ ਕਲੋਨੀ ਤੇ ਹੈ।
ਢਾਈ ਸੌ ਰੁਪਿਆ,
ਨਹੀਂ ਨਹੀਂ, ਸਾਡੇ ਪਿੰਡ
ਢਾਈ ਸੌ ਰੁਪਿਆ, ਢਾਈ ਸੌ ਰੁਪਿਆ,
ਕੀ ਰੇਟ ਹੈਗੀ
ਢਾਈ ਸੌ ਰੁਪਿਆ। ਬੋਲਾਂ ਬਾਈ ਕਿਨੇ ਬਾਈ ਜੀ?
ਆ?
ਢਾਈ ਸੌ ਰੁਪਏ।
ਲਓ ਵੀ ਪਹਿਲੀ ਟਰਾਲੀ ਵੀ ਅੱਜ ਲੱਗੀ ਸੀ ਢਾਈ ਸੌ ਰੁਪਈਆ। ਤੇ ਅੰਦਰ ਦੀ ਵੀ ਬਾਈ ਜਾਂਦਾ ਤੂੜੀ ਸੀਗੀ, ਰੰਗ ਥੋੜਾ ਜ਼ਰੂਰ ਸੀਗਾ। ਤੇ ਬਾਕੀ ਮਗਰ ਤਿੰਨ ਟਰਾਲੀਆਂ ਹੋਰ ਆ, ਦੇਖਦੇ ਉਹਨਾਂ ਦਾ ਰੇਟ।
ਅੱਜ ਬਾਹਰ ਦੀ ਆ ਬਈ, ਨਿਕਲੂਗੀ ਇਹ ਜੀ, ਜਿੱਥੇ ਮਰਜ਼ੀ ਕਰ ਲੈ। ਮਿੱਟੀ ਘੱਟਾ ਨਹੀਂ ਕੋਈ ਆ ਗਿਆ ਨਾ ਆਪਣੇ ਨਾਲ।
ਲੱਖਾ ਆਊਗਾ
ਨਹੀਂ, ਇਹ ਨਹੀਂ ਆਉਂਦਾ ਕਦੇ ਆ ਗਿਆ
ਬਾਲਾ ਨਾ ਮੇਰੇ ਤੋਂ। ਬੋਲੋ ਵੀ, ਬਾਹਰ ਦੀ ਤੂੜੀ ਆ।
ਨਾ ਨਾ।
ਬੋਲੋ ਬੋਲੋ। ਢਾਈ ਸੌ ਰੁਪਿਆ, ਢਾਈ ਸੌ ਰੁਪਿਆ, ਢਾਈ ਸੌ। ਬੋਲਾਂ ਬਾਈ ਕਿਨੇ? ਪਚਵੰਜਾ ਜੀ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ ਪੰਜ, ਤਿੰਨ ਸੌ ਪੰਜ। ਬੋਲਾਂਗੇ ਨਾ? ਦਸ, ਤਿੰਨ ਸੌ ਦਸ ਰੁਪਏ ਬੋਲਦਾ ਕੋਈ? ਤਿੰਨ ਸੌ ਦਸ ਬਈ ਲਿਖ ਬਈ।
ਲੋ ਵੀ ਬਾਹਰ ਦੀ ਤੂੜੀ ਸੀ ਤੇ ਤਿੰਨ ਸੌ ਤੇ ਦਸ ਰੁਪਏ ਬਈ ਇਹਦਾ ਰੇਟ ਰਿਹਾ ਤੇ ਮਗਰ ਦੋ ਨਗ ਹੋਰ ਆ ਤੇ ਪਹਿਲਾ ਨਗ ਵੀ ਢਾਈ ਸੌ ਹੀ ਲੱਗਿਆ ਸੀਗਾ। ਤੂੜੀ ਇਹ ਸ਼ੈੱਡ ਹੇਠਾਂ ਸੀ ਉਹ ਤੇ ਥੋੜ੍ਹਾ ਰੰਗ ਉਹਦਾ ਸੀਗਾ ਵਿੱਚ।
ਆ ਲੈ ਨਾਲ ਚਿੱਟੀ
ਉਹ ਚਿੱਟੀ ਚੁੱਟੀ ਖੱਟੀ ਵੀ ਚੱਲੂਗੀ ਉੱਥੇ, ਮਿੱਟੀ ਹਟਾਣਾ ਹੋਵੇ। ਕਿੰਨੀ ਆ ਬਾਈ?
ਇਹ ਵਧੀਆ।
ਹਾਂ ਚੱਲੋ। ਸਾਢੇ ਤਿੰਨ ਸੌ ਰੁਪਈਆ, ਸਾਢੇ ਤਿੰਨ ਸੌ ਤੇਰਾ, ਸਾਢੇ ਤਿੰਨ ਸੌ ਰੁਪਈਆ ਹੈ। ਸੱਠ ਰੁਪਈਏ ਜੀ, ਪੈਂਹਠ ਰੁਪਈਏ, ਸੱਤਰ ਰੁਪਈਏ, ਅੱਸੀ, ਪਚਾਸੀ, ਚਾਰ ਸੌ, ਚਾਰ ਸੌ ਦਸ, ਪੰਦਰਾਂ, ਵੀਹ, ਪੱਚੀ, ਤੀਹ, ਚਾਲੀ, ਚਾਰ ਸੌ ਪੰਤਾਲੀ, ਚਾਰ ਸੌ ਪੰਤਾਲੀ ਬੋਲਾਂਗੇ ਨਾ।
ਪੈਂਹਠ ਕਰ, ਅੱਸੀ, ਚਾਰ ਸੌ ਕਰ, ਪੰਦਰਾਂ ਕਰ, ਪੱਚੀ ਕਰ, ਚਾਲੀ ਕਰ ਯਾਰ। ਇਹਨੂੰ ਦੇ।
ਚਾਰ ਸੌ ਪੰਤਾਲੀ ਬਾਈ ਸੰਧੂ ਨੂੰ ਜਾਊਗੀ ਦੋ ਸੌ।
ਲੈ ਵੀ ਚਾਰ ਸੌ ਤੇ ਪੰਤਾਲੀ ਰੁਪਏ ਦਾ ਰੇਟ ਰਿਹਾ ਵੀ ਅੰਦਰ ਦੀ ਤੂੜੀ ਸੀ, ਰੰਗ ਬੜਾ ਚਿੱਟਾ ਸੀ ਇਹਦਾ ਤੇ ਸਿਰਾ ਰੇਟ ਅੱਜ ਰਿਹਾ ਚਾਰ ਸੌ ਪੰਤਾਲੀ ਹੁਣ ਤੀਕ ਤੇ ਪਰ ਵੀ ਹਲੇ ਇੱਕ ਨਗ ਹੋਰ ਪਿਆ।
ਇੱਥੇ ਆਉਣਾ ਪਊਗਾ।
ਆ ਵੀ ਬਾਈ ਯਾਰ ਆ ਗਿਆ।
ਹੈਗਾ ਕੱਲੇ ਦੋ ਹੱਥ
ਹਾਂ ਹਾਂ ਹੈਗਾ ਉੱਤੇ ਪਰੇ ਰੋਡ ਤੇ, ਉੱਧਰ ਹੀ ਲੰਘ ਜੀ।
ਆ ਜਾਓ ਆ ਜਾਓ ਬਾਈ। ਕਿਹੜਾ? ਹਾਂ ਹਨਾ, ਤੂੜੀ ਬਾਹਰ ਦੀ ਹੈ ਵੀ ਇਹਦੇ ਨਾਲ ਦੀ ਹੈ, ਬੋਲੋ। ਹਾਂ ਰੂਪ ਹੈ ਢਾਈ ਸੌ ਰੁਪਿਆ ਕਿੰਨੀ ਦੇਣੀ ਉਹਨੇ? ਢਾਈ ਸੌ, ਚੁੰਜਾ, ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਤਿੰਨ ਸੌ, ਤਿੰਨ ਸੌ ਬੋਲਾਂ ਬਾਈ ਕਿਨੇ?
ਤਿੰਨ ਸੌ ਬੋਲਾਂਗੇ ਨਾ ਬਈ ਜਲਦਾਰਾ ਤਿੰਨ ਸੌ ਰੁਪਏ ਨਹੀਂ
ਲਓ ਵੀ ਬਾਹਰ ਦੀ ਤੂੜੀ ਸੀ ਤੇ ਤਿੰਨ ਸੌ ਰੁਪਈਆ ਇਹਦਾ ਰੇਟ ਰਿਹਾ। ਤੇ ਪਹਿਲੀ ਟਰਾਲੀ ਵੀ ਲੱਗੀ ਸੀ ਢਾਈ ਸੌ ਤੇ ਦੂਜੀ ਵੀ ਤਿੰਨ ਸੌ ਤੋਂ ਉੱਪਰ ਲੱਗੀ ਸੀ, ਉਹ ਵੀ ਬਾਹਰ ਦੀ ਤੂੜੀ ਸੀਗੀ। ਤੇ ਲਾਸਟ ਟਰਾਲੀ ਤਿੰਨ ਸੌ ਤੇ ਜਿਹੜੀ ਇੱਕ ਸੀਗੀ ਅੰਦਰ ਦੀ ਤੂੜੀ ਵੀ ਜਮਾਂ ਚਿੱਟੇ ਰੰਗ ਦੀ, ਉਹ ਲੱਗੀ ਚਾਰ ਸੌ ਤੇ ਪੰਤਾਲੀ ਰੁਪਏ। ਤੇ ਚੰਗੀ ਤੂੜੀ ਦਾ ਵੀ ਰੇਟ ਅੱਜ ਵੀ ਉਹੀ ਕਾਇਮ ਰਿਹਾ। ਤੇ ਜਿਹੜਾ ਥੋੜ੍ਹਾ ਜਿਹਾ ਤੂੜੀ ਦੇ ਵਿੱਚ ਜਾਂ ਜਿਵੇਂ ਕਾਲਾ ਪੰਜਾ ਸੀਗਾ, ਉਹਦਾ ਰੇਟ ਵੀ ਜ਼ਰੂਰ ਥੋੜ੍ਹਾ ਜਿਹਾ ਡਾਊਨ ਵੱਜਿਆ। ਤੇ ਬਾਕੀ ਵੀ ਰੇਟ ਜੇ ਚੰਗੀ ਕੁਆਲਿਟੀ ਦੀ ਤੂੜੀ ਹੈ ਵੀ ਅੰਦਰ ਦੀ ਤੂੜੀ ਚੰਗੀ, ਉਹੀ ਚਾਰ ਸੌ ਤੋਂ ਉੱਪਰ ਜਾਂ ਚਾਰ ਸੌ ਦੇ ਆਸ-ਪਾਸ ਜਿਹੜੀ ਵਿਕੀ ਜਾਂਦੀ ਆ। ਤੇ ਨਗ ਬਈ ਅੱਜ ਆਈ ਸੀ ਚਾਰ ਤੇ ਦੋ, ਇੱਕ ਮਗਰਲੀ ਟਰਾਲੀ ਵੀ ਕਿਸਾਨ ਵੀਰ ਨੇ ਨਹੀਂ ਵੇਚੀ, ਤਿੰਨ ਸੌ ਰੁਪਏ ਲੱਗੀ ਸੀਗੀ। ਆਂਦਾ ਵੀ ਰੇਟ ਘੱਟ ਆ, ਬਾਹਰ ਦੀ ਇਹ ਤੂੜੀ ਸੀ, ਤੂੜੀ ਉਹਨੇ ਚੰਗੀ ਸੀ ਵੇਖਣ 'ਚ। ਤੇ ਅੰਦਰ ਦੀ ਟਰਾਲੀਆਂ ਬਈ ਆਈਆਂ ਤਾਂ ਦੋ ਸੀਗੀਆਂ, ਪਰ ਜਿਹੜੀ ਪਹਿਲੇ ਨੰਬਰ 'ਤੇ ਟਰਾਲੀ ਖੜੀ ਸੀ ਉਹਦਾ ਰੰਗ ਥੋੜ੍ਹਾ ਜ਼ਰੂਰ ਮੈਲਾ ਸੀ। ਆਂਦਾ ਵੀ ਕੰਧ ਦੇ ਨਾਲੋਂ ਆਈ ਹੈ ਤੂੜੀ ਤੇ ਵਿੱਚ ਕਾਲਾਪਨ ਵੀ ਸੀਗਾ। ਚਲੋ ਬਾਕੀ ਦੇਖਦੇ ਹਾਂ ਵੀ ਅੱਗੇ ਉਹਦਾ ਕੀ ਰੇਟ ਜਿਹੜਾ ਲੱਗਦਾ, ਬਿਨ ਬੋਲੀ ਤੋਂ ਵੀ ਕੀ ਰੇਟ ਜਾਂਦੀ ਹੈ। ਇੱਕ ਬਈ ਬਿਨ ਬੋਲੀ ਤੋਂ ਪਹਿਲਾਂ ਗਈ ਅੱਜ ਸਵੇਰੇ ਸਾਢੇ ਚਾਰ ਸੌ ਰੁਪਏ ਨੂੰ।
ਪਾ ਕੇ ਦੇਖੀ ਖਾਣਾ ਖਾਣਾ ਪਤਾ ਨਹੀਂ ਇਹੋ ਜਿਹੇ ਰੰਗ ਦੇ ਹੋ ਗਏ। ਉਦੋਂ ਹੈ ਹੀ ਟਾਈਮ ਇਹੋ ਜਿਹਾ ਸੀ ਬਈ।
ਲਾਇਆ ਹੋਗਾ ਬੋਲ।
ਉਹੀ ਤਾਂ ਗੱਲ ਹੁਣ ਮੈਂ ਪੁਲ ਬੰਨੀ ਆਵਾਂ ਬਈ, ਨਹੀਂ ਇਹਦਾ ਰੰਗ ਨਹੀਂ ਮਿਲਣਾ।
ਹਾਂ,
ਰੰਗ ਤਾਂ ਹੁਣ ਹੈਗਾ ਹੀ ਆ, ਰੰਗ ਤਾਂ ਬੰਦੇ ਦੇ ਵੀ ਦੋ ਹੁੰਦੇ ਆ।
ਕੱਲ ਅਗਲੇ ਨੇ ਵੇਖੀ ਆ, ਉਹਦੀ ਲੈ ਗਿਆ ਮਿੰਟ ਚ।
ਚੱਲ ਆ ਕੇ ਕੌਣ ਹੀ ਆਏ ਉਹ ਕਿੱਥੇ
ਹਾਂ,
ਆ ਤੇ ਵੇਖ ਲਾ ਲੰਡੀ
ਕਿੱਥੇ ਗਏ ਸੀ?
ਲੰਡੇ
ਲੰਡੇ, ਹਾਂ।
ਉਹ ਬੰਦਾ ਕਿਤੇ ਲਿਆ ਯਾਰ, ਮੈਨੂੰ ਕਹਿੰਦਾ, ਮੈਂ ਕਿਹਾ ਯਾਰ ਜਿੰਨੇ ਮਰਜ਼ੀ ਦੇ ਦੇ।
ਚਾਰ ਸੌ ਪੱਚੀ ਰੁਪਏ ਲਾ ਗਿਆ।
ਹੈਲੋ,
ਲਓ ਵੀ ਹਜੇ ਮੀਟਿੰਗ ਹੋ ਰਹੀ ਆ ਤੇ ਬਾਕੀ ਦੇਖਾਂਗੇ ਬਈ ਕੀ ਰੇਟ ਜਿਹੜੀ ਇਹ ਜਾਂਦੀ ਆ। ਥੋੜ੍ਹਾ ਰੰਗ ਬਈ ਜ਼ਰੂਰ ਮੈਲਾ ਤੂੜੀ ਦਾ, ਤੇ ਪਰ ਤੂੜੀ ਬਾਈਆਂ ਦਾ ਵੀ ਅੰਦਰ ਦੀ ਗਿੱਲੀ ਹੋਈ ਗਾਰੰਟੀ ਹੈ। ਕੱਲ੍ਹ ਵੀ ਇਹ ਇਹੀ ਤੂੜੀ ਜਿਹੜੀ ਚਾਰ ਸੌ ਤੇ ਪੱਚੀ ਰੁਪਏ ਗਈ ਸੀ ਤੇ ਅੰਦਰ ਵਾਲੀ ਪਰ ਵੀ ਚੰਗੀ ਤੂੜੀ ਅੱਜ ਚਾਰ ਸੌ ਪੰਤਾਲੀ ਸਿਰਾ ਰੇਟ ਰਿਹਾ।
ਅਲਾਟਮੈਂਟ ਕੈਂਸਲ ਹੋ ਗਿਆ। ਜਿਹੜੇ ਲੋਕਲ ਜ਼ਿਮੀਂਦਾਰਾਂ ਨਾਲ ਫਰਾਡ ਕਰਦੇ ਆ ਨਾ, ਵੀ ਉਹਨਾਂ ਨਾਲ ਕਰੋ ਜਿਹੜਾ ਕੁਝ ਕਰਦਾ, ਕੱਲ ਨੂੰ ਇਹਨੂੰ ਵੇਖ ਕੇ ਹੋਰ ਵੀ ਕਰੂ। ਕਾਫੀ ਮਸਲਾ ਹੋ ਗਿਆ। ਉਹ ਪਾਣੀ ਫਾਇਦਾ ਨਿਕਲਿਆ ਮੈਂ ਜਿਹੜੇ ਸਰਕਾਰੀ ਅਫਸਰ ਆ, ਉਹ ਗੇਟ ਪਾਸ ਕੱਟੀ ਬੈਠੇ ਅੱਠ ਹਜ਼ਾਰ ਘੰਟੇ ਦੇ। ਉਹ ਆਪਾਂ ਤਾਂ ਥੋੜਾ ਪੰਜ ਮਿੰਟ ਲਾਉਣਾ ਰੋਕਾ।
ਹੈਂ? ਬੋਲ ਕੀ ਕਹਿੰਦਾ ਤੂੰ? ਉਹ ਗੱਲ ਬੋਲਦੇ ਲਿਆ ਇੰਨਾ ਤਾਂ ਮੈਨੂੰ ਲੱਗੇ ਨਾ ਤੈਨੂੰ ਲੱਗੇ ਬਸ। ਨਾ ਤਾਂ ਤੇਰਾ ਪੰਜਾਹ ਰੁਪਈਆ ਨਾਲ ਕੋਈ ਹੋਣ ਲੱਗਾ ਨਾ ਮੇਰਾ ਹੋਣ ਲੱਗਾ। ਇਹ ਗੱਲ ਭਾਈ ਉੱਪਰ ਤਾਂ ਫਿਰ ਮੈਂ ਉਹਦੇ ਜਾਵੇਂ ਉਧਰ ਗੌ ਨਾਲ ਲੈ ਆਵਾਂ, ਕੁਛ ਤਾਂ ਹੋਊਗਾ। ਤੇਰੇ ਦੇ ਫਿਰ।
ਲਓ ਵੀ ਢਾਈ ਸੌ ਰੇਟ ਹੁਣ ਲੱਗਦਾ ਤੇ।